Pride Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਗੱਲਬਾਤ ਕਰਦੇ ਹੁੰਦੇ ਹਾਂ ਦੇਸ਼ ਦੁਨੀਆ ਦੇ ਮੁੱਦਿਆਂ ਦੇ ਉੱਤੇ ਤੇ ਮੇਰੇ ਨਾਲ ਹਰ ਵਾਰ ਤਰ੍ਹਾਂ ਇਸ ਵਾਰੀ ਵੀ ਯੂਕੇ ਦੀ ਧਰਤੀ ਤੋਂ ਜੁੜੇ ਨੇ ਵੀਰ ਦਲਜੀਤ ਸਿੰਘ ਜੀ। ਸਵਾਗਤ ਕਰਦੇ ਹਾਂ ਵੀ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
Thank you ਜੀ, thank you, ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
ਦਲਜੀਤ ਸਿੰਘ, ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਏਗੀ ਅੱਜ, ਜੋ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਹੈ। ਉਹ ਵਾਇਰਲ ਹੋਈ ਹੈ, ਜਿਸ ਵਿੱਚ ਕਹਿ ਲਓ ਕਿ ਉਹ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਨੇ ਵਿਰਸਾ ਸਿੰਘ ਵਲਟੋਹਾ ਜੀ ਦੇ ਨਾਲ, ਜਿਸ ਦੇ ਵਿੱਚ ਉਹਨਾਂ ਦੇ ਮੂੰਹ 'ਚ ਗਾਲ ਨਿਕਲ ਜਾਂਦੀ ਹੈ ਤੇ ਇੱਕ ਵੀਡੀਓ ਦੇ ਵਿੱਚ ਜੋ ਉਹਨਾਂ ਨੇ ਲਾਈਨ ਬੋਲੀ ਹੈ, ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਮੇਰੀ ਗੱਲ ਹੁੰਦੀ ਹੈ ਪ੍ਰਧਾਨ ਮੰਤਰੀ ਮੋਦੀ ਨਾਲ ਵੀ। ਕਿਵੇਂ ਦੇਖਦੇ ਹੋ, ਗਾਲ ਉਹਨਾਂ ਦੇ ਮੂੰਹ 'ਚੋਂ ਨਿਕਲ ਜਾਂਦੀ ਹੈ, ਚਾਹੇ ਜਜ਼ਬਾਤੀ ਹੋ ਕੇ ਜਾਂ ਗੁੱਸੇ ਵਿੱਚ ਆ ਕੇ। ਦੂਜਾ ਉਹਨਾਂ ਨੇ ਵੀ ਕਹਿ ਦਿੱਤਾ ਗਿਆ ਕਿ ਮੇਰੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਨਾਲ ਗੱਲ ਵੀ ਹੋ ਜਾਂਦੀ ਹੈ ਤੇ ਇਸ ਨੂੰ ਲੈ ਕੇ ਉਹ ਡਿਫੈਂਡ ਕਰਦੇ ਹੋਏ ਪਏ ਸੀ ਆਪਣੇ ਆਪ ਨੂੰ। ਕਿਵੇਂ ਦੇਖਦੇ ਹੋ ਤੁਸੀਂ ਇਸ ਵਾਇਰਲ ਵੀਡੀਓ ਨੂੰ?
ਦੇਖੋ, ਪਿਛਲੇ ਦਿਨੀ ਇੱਕ ਆਡੀਓ ਵਾਇਰਲ ਹੁੰਦੀ ਹੈ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ, ਜੋ ਕਿ ਪ੍ਰਧਾਨ ਨੇ ਐਸਜੀਪੀਸੀ ਦੇ, ਉਹ ਵੀ ਇੱਕ ਬਹੁਤ ਵੱਡਾ ਅਹੁਦਾ ਹੈ, ਤੇ ਉਹਨਾਂ ਵੱਲੋਂ ਵੀ ਮੰਦੀ ਸ਼ਬਦਾਵਲੀ ਜਿਹੜੀ ਆ ਉਹ ਬੀਬੀ ਜਗੀਰ ਕੌਰ ਨੂੰ ਬੋਲੀ ਗਈ। ਉਹਨਾਂ ਨੇ ਮਾਫੀ ਮੰਗ ਲਈ। ਉਸ ਤੋਂ ਬਾਅਦ ਹੁਣ ਆਹ ਹਫਤਾ ਨਹੀਂ ਪਿਆ ਤੇ ਦੂਜੀ ਵੀਡੀਓ ਵਾਇਰਲ ਹੋ ਗਈ ਹੈ, ਜਿਹਦੇ ਵਿੱਚ ਜਥੇਦਾਰ ਸਿੱਖ ਕੌਮ ਵਾਸਤੇ ਜਿਹੜੇ ਪੰਜ ਜਥੇਦਾਰ ਨੇ ਨਾ, ਬਹੁਤ ਵੱਡੀਆਂ ਸਤਿਕਾਰਤ ਸ਼ਖਸੀਅਤਾਂ ਨੇ। ਜਿਹੜਾ ਪੰਜ ਦਾ ਕਨਸੈਪਟ ਹੈ ਨਾ ਸਿੱਖਾਂ ਦੇ ਵਿੱਚ, ਸੋ ਉਹਦੇ ਵਿੱਚ ਇਹ ਸਭ ਤੋਂ ਵੱਡੇ ਨੇ। ਇਹ ਜਿਹੜਾ ਫੈਸਲਾ ਕਰ ਲੈਣ, ਕੌਮ ਉਧਰ ਨੂੰ ਤੁਰਦੀ ਹੈ। ਪਰ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇਹਦੇ ਵਿੱਚ ਉਹਨਾਂ ਵੱਲੋਂ ਸ਼ਬਦ ਜਿਹੜਾ ਵਰਤਿਆ ਗਿਆ ਜੋ ਨਹੀਂ ਵਰਤਣਾ ਚਾਹੀਦਾ ਸੀ, ਤੇ ਉਹਨਾਂ ਨੇ ਸਪਸ਼ਟੀਕਰਨ ਇਹ ਦਿੱਤਾ ਕਿ ਅਸੀਂ ਮਾਲਵੇ ਦੇ ਹਾਂ ਜੀ, ਸਾਡੇ ਵਾਲੇ ਪਾਸੇ ਇਹ ਸ਼ਬਦ ਆਮ ਹੀ ਜਿਹੜਾ ਹੈ ਉਹ ਬੋਲਿਆ ਜਾਂਦਾ ਹੈ। ਸੋ ਮੈਂ ਨਾ ਇੱਕ ਗੱਲ ਅਕਸਰ ਇਹ ਕਹਿਣਾ ਹੁੰਨਾ ਵੀ ਅੱਜ ਦੇ ਹਾਲਾਤ ਵੇਖ ਕੇ ਇਹ ਜ਼ਰੂਰ ਸਾਨੂੰ ਸਮਝ ਲੈਣਾ ਚਾਹੀਦਾ ਵੀ ਪੁਰਾਤਨ ਸਿੱਖਾਂ ਵਾਲਾ ਕੰਮ ਕੋਈ ਨਹੀਂ ਰਿਹਾ ਹੁਣ। ਪੁਰਾਤਨ ਸਿੱਖ ਜਿਹੜੇ ਹੁੰਦੇ ਸੀ, ਅੱਜ ਜਿਹੜੇ ਕਾਬਜ ਬੈਠੇ ਹੋਏ ਨੇ, ਕਾਬਜ ਸ਼ਬਦ ਮੈਂ ਵਰਤਾਂਗਾ, ਜਿਹੜੇ ਸਾਡੇ ਧਾਰਮਿਕ ਅਹੁਦਿਆਂ ਦੇ ਉੱਤੇ, ਪੰਥਕ ਅਹੁਦਿਆਂ ਦੇ ਉੱਤੇ ਬੈਠੇ ਹੋਏ ਲੋਕ ਨੇ, ਸੋ ਉਹਨਾਂ ਦੇ ਵਿੱਚ ਤੇ ਪੁਰਾਤਨ ਸਿੱਖਾਂ ਦੇ ਵਿੱਚ ਬੜਾ ਫਰਕ ਹੈ। ਤੁਸੀਂ ਕਰਪਸ਼ਨ ਹੁੰਦੀ ਵੀ ਦੇਖੀ ਹੋਣੀ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ, ਤੁਸੀਂ ਗਲਤ ਫੈਸਲੇ ਵੀ ਸੁਣੇ ਹੋਣੇ ਆ ਜਥੇਦਾਰਾਂ ਵੱਲੋਂ। ਗੁਰਬਚਨ ਸਿੰਘ ਜਦੋਂ ਜਥੇਦਾਰ ਸੀ ਜਾਂ ਫਿਰ ਮੱਕੜ ਜਦੋਂ ਪ੍ਰਧਾਨ ਸੀ, ਉਦੋਂ ਕਿਹੋ ਜਿਹੇ ਫੈਸਲੇ ਜਿਹੜੇ ਹੋਏ ਨੇ, ਕੌਮ ਦੇ ਹਿੱਤ ਦੇ ਵਿੱਚ ਸੀ ਜਾਂ ਕੌਮ ਦੇ ਅਗੇਂਸਟ ਸੀ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਭਾਈ ਅੱਜ ਕੋਈ ਵੀ ਪਾਕ ਪਵਿੱਤਰ ਰੂਹ 100% ਦੇਣ ਵਾਲਾ ਜਿਹੜਾ ਸ਼ਖਸ, ਜਿਹੜਾ ਕੋਈ ਬੰਦਾ, ਕੋਈ ਵੀ ਜਿਹੜਾ ਸਾਨੂੰ ਉਹ ਨਹੀਂ ਮਿਲ ਰਿਹਾ। ਹੁਣ ਜਦੋਂ ਇਹ ਸ਼ਬਦ ਠੀਕ ਹੈ ਉਹਨਾਂ ਦੇ ਮੂੰਹੋਂ ਨਿਕਲ ਗਿਆ, ਕਿਉਂਕਿ ਉਹ ਤਲਖੀ ਦੇ ਵਿੱਚ ਸੀ, ਹੋ ਸਕਦਾ ਨਿਕਲ ਗਿਆ ਹੋਵੇ। ਪਰ ਜਦੋਂ ਦੂਸਰੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਹਾਂ ਮੇਰੀ ਤਾਂ ਪ੍ਰਧਾਨ ਮੰਤਰੀ ਦੇ ਨਾਲ ਗੱਲ ਅਕਸਰ ਹੁੰਦੀ ਰਹਿੰਦੀ ਹੈ। ਸੋ ਹੁਣ ਮੇਰਾ ਸਵਾਲ ਵੀ ਹੈ ਤੇ ਇੱਕ ਬੇਨਤੀ ਵੀ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿ ਜੇਕਰ ਤੁਹਾਡੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਅਕਸਰ ਹੁੰਦੀ ਰਹਿੰਦੀ ਹੈ ਤੇ ਕਿਉਂ ਨਹੀਂ ਤੁਸੀਂ ਬੰਦੀ ਸਿੰਘ ਛਡਾ ਲੈਂਦੇ? ਕੁਝ ਹੋਰ ਜਿਹੜੇ ਸਿੱਖਾਂ ਦੇ ਮਸਲੇ ਨੇ ਜ਼ਰੂਰੀ, ਕੀ ਤੁਸੀਂ ਉਹ ਨਹੀਂ ਸੁਲਝਾ ਸਕਦੇ ਉਹਨਾਂ ਦੇ ਨਾਲ ਗੱਲਬਾਤ ਕਰਕੇ? ਜੇਕਰ ਤੁਹਾਡੀ ਗੱਲ ਅਕਸਰ ਹੁੰਦੀ ਹੈ, ਤੁਸੀਂ ਕਿਹਾ ਕਿ ਉਹਨਾਂ ਨੇ ਇੱਕ ਜਿਹੜੀ ਵੀਡੀਓ ਆਈ ਹੈ ਪ੍ਰੈਸ ਕਾਨਫਰੰਸ ਦੇ ਰੂਪ ਦੇ ਵਿੱਚ, ਉਹਨਾਂ ਨੇ ਕਿਹਾ ਕਿ ਜਿਹੜੀ ਸਾਡੇ ਲੋਕ ਨੇ, ਉਹਨਾਂ ਨੇ ਇਸ਼ਾਰਾ ਕੀਤਾ ਵਿਰਸਾ ਸਿੰਘ ਵਲਟੋਹਾ ਜਾਂ ਫਿਰ ਕੁਝ ਅਕਾਲੀਆਂ ਵੱਲ ਨੂੰ, ਕਹਿੰਦੇ ਆ ਵੀ ਇਹ ਚਾਹੁੰਦੇ ਨੇ ਕਿ ਜਿਹੜੇ ਜਥੇਦਾਰ ਨੇ ਇਹਨਾਂ ਦੀ ਤਾਕਤ ਓਨੀ ਕੁ ਰਵੇ ਜਿੰਨੀ ਇੱਕ ਪਾਠੀ ਦੀ ਹੁੰਦੀ ਹੈ। ਇਹ ਕਿਤੇ ਰਾਜਨੀਤਿਕ ਮਸਲਿਆਂ ਦੇ ਵਿੱਚ ਨਾ ਬੋਲਣ ਲੱਗ ਪੈਣ, ਇਹ ਕਿਤੇ ਵੱਡੇ ਹੋਰ ਜਿਹੜੇ ਸਟੇਟਸ ਨਾ ਹਾਸਲ ਕਰ ਲੈਣ। ਸੋ ਕਹਿੰਦੇ ਵੀ ਇਹ ਸਾਨੂੰ ਚਾਹੁੰਦੇ ਆ ਵੀ ਨੀਵੇਂ ਪੱਧਰ ਦੇ ਉੱਤੇ ਹੀ ਇਹ ਰਹਿਣ, ਪਰ ਅਸੀਂ ਕਹਿੰਦੇ ਵੀ ਜਥੇਦਾਰ ਹਾਂ। ਸੋ ਇੱਕ ਪਾਸੇ ਸਾਡੇ ਅਕਾਲ ਤਖਤ ਦਾ ਜਥੇਦਾਰ ਹੋਵੇ ਜਿਹਦਾ ਸਾਡੇ ਲਈ ਰੁਤਬਾ ਪ੍ਰਧਾਨ ਮੰਤਰੀ ਤੋਂ ਵੀ ਉੱਪਰ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਉੱਪਰ ਅਸੀਂ ਜਥੇਦਾਰਾਂ ਨੂੰ ਮੰਨਦੇ ਹਾਂ। ਸੋ ਦੂਸਰੇ ਪਾਸੇ ਜੇ ਤੁਸੀਂ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਲ ਫੋਨ ਦੇ ਉੱਤੇ ਗੱਲ ਕਰ ਲੈਂਦੇ ਹੋ, ਇਹ ਗੱਲ ਤੁਸੀਂ ਪਹਿਲਾਂ ਵੀ ਕਹੀ ਸੀ ਇੱਕ ਵੀਡੀਓ ਦੇ ਵਿੱਚ, ਉਹ ਵੈਸੇ ਹੀ ਵਾਇਰਲ ਹੋ ਗਈ ਕਿ ਸਾਡੀ ਤਾਂ ਦਿੱਲੀ ਵਾਲਿਆਂ ਨਾਲ ਯਾਰੀ ਹੈ। ਸੋ ਉਦੋਂ ਵੀ ਇਹ ਗੱਲ ਜਿਹੜੀ ਹੈ ਵਿਵਾਦਪੂਰਨ ਬਣ ਗਈ, ਉਹਨੂੰ ਵੀ ਫਿਰ ਮੋੜਾ ਦਿੱਤਾ ਗਿਆ ਸੀ ਜਥੇਦਾਰ ਸਾਹਿਬ ਵੱਲੋਂ। ਇਸ ਵਾਰ ਵੀ ਉਹਨਾਂ ਨੇ ਕਿਹਾ ਕਿ ਹਾਂ, ਇਹ ਸਾਡੀ ਜੇਕਰ ਇੱਕ ਜਥੇਦਾਰ ਆ ਮੈਂ, ਤਾਂ ਮੇਰੀ ਪ੍ਰਧਾਨ ਮੰਤਰੀ ਨਾਲ ਗੱਲ ਹੋਣੀ ਕੋਈ ਅਚੰਭਾ ਨਹੀਂ ਹੈ, ਹੋ ਸਕਦੀ ਹੈ। ਸੋ ਹੁਣ ਗੱਲ ਤਾਂ ਫਿਰ ਇਹ ਹੈ ਵੀ ਸਿੱਖਾਂ ਦੇ ਮਸਲੇ ਬਹੁਤ ਜ਼ਿਆਦਾ ਖੜੇ ਹੋਏ ਨੇ। ਸਿੱਖ ਤਾਂ ਨਿਤ ਦਿਨ ਮਸਲਿਆਂ ਦੇ ਵਿੱਚ ਘਿਰਦੇ ਜਾ ਰਹੇ ਆ। ਪੰਜਾਬ ਈਸਾਈਅਤ ਦਾ ਗੜ੍ਹ ਬਣਦਾ ਜਾ ਰਿਹਾ, ਨਸ਼ਿਆਂ ਦਾ ਗੜ੍ਹ ਬਣਦਾ ਜਾ ਰਿਹਾ, ਸੋਕੇ ਦਾ ਗੜ੍ਹ ਬਣਦਾ ਜਾ ਰਿਹਾ। ਕਿੱਥੇ ਹੋਰ ਜਦੋਂ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਉਹ ਜਿਹੜੇ ਨੇ ਆਪਣੀਆਂ ਦੋ ਦੋ ਜਿਹੜੀਆਂ ਤਿੰਨ ਤਿੰਨ ਜਿਹੜੀਆਂ ਸਜ਼ਾਵਾਂ ਉਹਨਾਂ ਨੇ ਭੁਗਤ ਲਈਆਂ ਹੋਈਆਂ। 30-30 ਸਾਲ ਜਿਹੜੀ ਹੈ ਭਾਰਤ ਦੇ ਵਿੱਚ ਕਿਸੇ ਹਿੰਦੂ ਭਾਈਚਾਰੇ ਦੇ ਵਿਅਕਤੀ ਨੂੰ, ਸ਼ਖਸ ਨੂੰ ਸਜ਼ਾ ਹੁੰਦੀ ਹੈ? ਸਿਰਫ ਸਿੱਖਾਂ ਦੇ ਹੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਹੀ 30-30 ਸਾਲ ਜਿਹੜਾ ਅੰਦਰ ਰੱਖਿਆ ਹੋਇਆ। ਕੀ ਜਥੇਦਾਰ ਸਾਹਿਬ ਫਿਰ ਆਹ ਕੰਮ ਨਹੀਂ ਕਰ ਸਕਦੇ? ਜੇ ਇਹਨਾਂ ਵਿਸ਼ਿਆਂ ਦੇ ਉੱਤੇ ਗੱਲ ਨਹੀਂ ਹੁੰਦੀ ਜਥੇਦਾਰ ਸਾਹਿਬ ਦੀ, ਤਾਂ ਫਿਰ ਕਿਹੜੇ ਐਸੇ ਵਿਸ਼ੇ ਨੇ ਜਿਹੜੇ ਪ੍ਰਧਾਨ ਮੰਤਰੀ ਹੋਰੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਜਿਹੜੇ ਨੇ ਉਹ ਡਿਸਕਸ ਕਰਦੇ ਰਹਿੰਦੇ ਆ? ਸੋ ਇਹ ਵੀ ਦੱਸਣਾ ਚਾਹੀਦਾ, ਕਿਉਂਕਿ ਕੌਮ ਨੇ ਤੁਹਾਨੂੰ ਜਥੇਦਾਰ ਬਣਾਇਆ, ਨਾ ਕਿ ਨਰਿੰਦਰ ਮੋਦੀ ਹੋਰਾਂ ਨੇ। ਸੋ ਨਰਿੰਦਰ ਮੋਦੀ, bjp ਪਾਰਟੀ ਉਹ ਪਾਰਟੀ ਹੈ ਜਿਹੜੀ ਇਸ ਵੇਲੇ ਸਿੱਖਾਂ ਦੇ ਉਲਟ ਜਾਂ ਪੰਜਾਬ ਦੇ ਉਲਟ ਬੜੇ ਵੱਡੇ ਪੱਧਰ ਦੇ ਉੱਤੇ ਕੰਮ ਕਰ ਰਹੀ ਹੈ, ਕਿਸਾਨਾਂ ਦੇ ਉਲਟ ਬੜੇ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ। ਇੱਕ ਪਾਸੇ ਤੁਸੀਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਸਮਾਗਮ 'ਚ, ਮਾਫ ਕਰਨਾ, ਉਹਨਾਂ ਦੇ ਜਿੱਥੇ ਉਹਨਾਂ ਨੇ ਮਰਨ ਵਰਤ ਰੱਖਿਆ, ਉੱਥੇ ਜਾ ਕੇ ਲੈਕਚਰ ਦਿੰਦੇ ਹੋ, ਬੜਾ ਭਾਵਪੂਰਨ ਜਿਹੜਾ ਤੁਹਾਡਾ ਲੈਕਚਰ ਸੀ, ਇਮੋਸ਼ਨਲ ਕਰ ਦੇਣ ਵਾਲਾ ਸੀ। ਸੋ ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਵੀ ਪ੍ਰਧਾਨ ਮੰਤਰੀ ਨਾਲ ਗੱਲ ਹੁੰਦੀ ਹੈ, ਕੀ ਉਹ ਮਸਲਾ ਵੀ ਨਹੀਂ ਸੁਲਝਾਇਆ ਜਾ ਸਕਦਾ? ਸੋ ਇਹ ਸਵਾਲ ਨੇ ਕੁਝ ਗਿਆਨੀ ਜਥੇਦਾਰ ਜਿਹੜੇ ਸਾਡੇ ਹਰਪ੍ਰੀਤ ਸਿੰਘ ਹੋਰੀ ਨੇ। ਸੋ ਇੱਕ ਗੱਲ ਹੁਣ ਇਹ ਵੀ ਮੰਨ ਕੇ ਚੱਲੋ ਵੀ ਜੇਕਰ ਗਿਆਨੀ ਜੀ ਕਹਿੰਦੇ ਨੇ ਕਿ ਸਾਡੀ ਗੱਲ ਹੁੰਦੀ ਰਹਿੰਦੀ ਹੈ, ਤਾਂ ਫਿਰ ਜਿਹੜਾ ਅਕਾਲ ਤਖਤ ਹੈ, ਸ਼੍ਰੋਮਣੀ ਕਮੇਟੀ, ਉਹ ਕਿਵੇਂ ਆਜ਼ਾਦ ਹੈ? ਇੱਕ ਸਵਾਲ ਸੱਚ ਹੋਰ ਰਹਿ ਗਿਆ, ਐਸਜੀਪੀਸੀ ਦੀਆਂ ਚੋਣਾਂ ਹੋਇਆਂ ਨੂੰ ਬੜਾ ਲੰਬਾ ਅਰਸਾ ਹੋ ਗਿਆ, ਕੀ ਗਿਆਨੀ ਜੀ ਜਿਹੜੇ ਜਥੇਦਾਰ ਸਾਹਿਬ ਨੇ ਉਹ ਪ੍ਰਧਾਨ ਮੰਤਰੀ ਨੂੰ ਕਹਿ ਕੇ ਚੋਣਾਂ ਤੱਕ ਵੀ ਨਹੀਂ ਕਰਵਾ ਸਕਦੇ? ਸੋ ਇਹ ਵੀ ਇੱਕ ਸਵਾਲ ਜਿਹੜਾ ਆਪਾਂ ਛੱਡ ਕੇ ਜਾਂਦੇ ਹਾਂ। ਸੋ ਇਸ ਤੋਂ ਬਾਅਦ ਜਿਹੜੀ ਗੱਲ ਮੈਂ ਕਹਿਣ ਲੱਗਿਆ ਸੀ ਵੀ ਇੱਥੋਂ ਪਤਾ ਲੱਗਦਾ ਹੈ ਵੀ ਜੇ ਸਰਕਾਰਾਂ ਦੇ ਨਾਲ ਸਿੱਧੀ ਗੱਲਬਾਤ ਹੈ ਤਾਂ ਫਿਰ ਕਿੰਨਾ ਕੁ ਮਸਲੇ ਜਿਹੜੇ ਨੇ ਉਹ ਹੱਲ ਹੋਣਗੇ, ਤੇ bjp ਕਿੰਨੇ ਕੁ ਮਸਲੇ ਜਿਹੜੇ ਆ ਉਹ ਸਾਡੇ ਹੱਲ ਕਰਦੀ ਹੋਵੇਗੀ, ਜਾਂ ਫਿਰ ਸਾਡੇ ਜਥੇਦਾਰ ਕਿੰਨੀ ਕੁ ਗੱਲਬਾਤ ਉਹਨਾਂ ਦੀ ਸੁਣਦੀ ਹੋਵੇਗੀ, ਇਹ ਸਵਾਲ ਹੈ। ਹੁਣ ਇਹਦੇ ਵਿੱਚੋਂ ਇੱਕ ਹੋਰ ਸਵਾਲ ਵੀ ਬੜਾ ਨਿਕਲਦਾ, ਇਹ ਵੀ ਸਾਡੇ ਲੋਕਾਂ ਨੂੰ ਸੋਚਣਾ ਪੈਣਾ ਕਿ ਜੇ ਵਾਕਿਆ ਹੀ ਜਥੇਦਾਰ ਸਾਹਿਬ ਦੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਹੁੰਦੀ ਹੈ ਤੇ ਇਹਦਾ ਮਤਲਬ ਹੈ ਕਿ ਬਾਦਲ ਪਰਿਵਾਰ ਦੇ ਹੱਥੋਂ ਅਕਾਲ ਤਖਤ ਦੇ ਜਥੇਦਾਰ ਨਿਕਲ ਚੁੱਕੇ ਨੇ।
ਠੀਕ ਹੈ ਜੀ, ਜੇ ਉਹ ਨਿਕਲ ਚੁੱਕੇ ਨੇ ਜੀ।
ਮੇਰਾ ਤੁਹਾਨੂੰ ਸਵਾਲ ਸੀ ਇਹਦੇ ਨਾਲ ਹੀ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹ ਸਾਰਾ ਪਲਾਨ ਸੀਗਾ, ਇਹ ਜੋ ਕਹਿ ਲਓ ਕਿ ਸੁਖਬੀਰ ਬਾਦਲ ਨੂੰ ਜਾਂ ਅਕਾਲੀ ਦਲ ਨੂੰ ਸਜ਼ਾ ਹੋਈ ਹੈ, ਇਹ ਪ੍ਰੀ ਪਲਾਨ ਸੀਗਾ, ਸਾਰਾ ਕੁਝ ਸਕ੍ਰਿਪਟਡ ਸੀਗਾ। ਇਸ ਕਾਰਨ ਦੇ ਸਾਫ਼ ਹੋ ਜਾਂਦਾ ਕਿ ਸਾਰਾ ਸਕ੍ਰਿਪਟਡ ਨਹੀਂ ਸੀਗਾ ਇਹ।
ਬਿਲਕੁਲ ਬਿਲਕੁਲ, ਹਾਂ, ਇਹ ਗੱਲ ਤੁਸੀਂ ਬਹੁਤ ਨੋਟ ਕੀਤੀ ਹੈ, ਪੁਆਇੰਟ ਨੋਟ ਕਰਨ ਵਾਲਾ ਹੈ ਕਿ ਜੇ ਸਕ੍ਰਿਪਟਡ ਹੁੰਦਾ ਤੇ ਅੱਜ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਹੋਰੀ ਨੇ ਉਹਨਾਂ ਦੀ ਬਦਨਾਮੀ ਕਰਨ ਦੀਆਂ ਕੋਸ਼ਿਸ਼ਾਂ ਨਾ ਕੀਤੀਆਂ ਜਾਂਦੀਆਂ। ਉਹਨਾਂ ਦੇ ਉੱਤੇ ਇੱਕ ਉਹਨਾਂ ਦੇ ਸਾਂਢੂ ਵੱਲੋਂ ਕੇਸ ਜਿਹੜਾ ਹੈਗਾ ਦਰਜ ਕਰ ਦਿੱਤਾ ਗਿਆ, ਉਹ ਗੱਲ ਬਾਹਰ ਆ ਜਾਂਦੀ ਹੈ। ਮਤਲਬ ਕਿ ਉਹਨਾਂ ਦਾ ਇੱਕ ਪਰਸਨਲ ਪ੍ਰਾਈਵੇਟ ਮਸਲਾ ਸੀ, ਕੋਈ ਲੜਾਈਆਂ ਹੁੰਦੀਆਂ ਨੇ ਪਰਿਵਾਰਾਂ ਦੇ ਵਿੱਚ, ਸੋ ਉਹਨੂੰ ਲੱਭਿਆ ਗਿਆ। ਤੇ ਇਹ ਗੱਲ ਦਾ ਜ਼ਿਕਰ ਜਥੇਦਾਰ ਸਾਹਿਬ ਵੀ ਕਰਦੇ ਆ ਵੀ ਇੱਕ ਸਾਬਕਾ akali ਆਗੂ, ਨਾਲ ਹੀ ਉਹ ਕਹਿੰਦੇ ਨੇ ਕਿ ਕਹਿਣ ਨੂੰ ਹੀ ਸਾਬਕਾ ਹੈ ਪਰ ਤਾਲਮੇਲ ਅੱਜ ਵੀ ਹੈਗਾ ਉਹਦਾ। ਮਤਲਬ ਕਹਿਣ ਦਾ ਉਹ ਗੱਲ ਵਿਰਸਾ ਸਿੰਘ ਵਲਟੋਹਾ ਦੀ ਕਰ ਰਹੇ ਆ ਕਿ ਵਿਰਸਾ ਸਿੰਘ ਵਲਟੋਹਾ ਮੇਰੇ ਅਗੇਂਸਟ ਜਿਹੜੇ ਲੋਕ ਨੇ ਮੇਰੇ ਸਰਕਲ ਦੇ ਵਿੱਚ, ਉਹਨਾਂ ਨੂੰ ਲੱਭ ਕੇ ਤੇ ਉਹਨਾਂ ਨੂੰ ਉਕਸਾ ਕੇ ਇਹ ਕੰਮ ਕਰਵਾ ਰਹੇ ਨੇ। ਇਸ ਦਾ ਮਤਲਬ ਇਹ ਹੈਗਾ ਕਿ ਭਾਈ ਅੱਜ ਅਕਾਲੀ ਦਲ ਦੇ ਵਿੱਚ ਕੁਝ ਲੋਕ ਜਿਵੇਂ ਵਿਰਸਾ ਸਿੰਘ ਵਲਟੋਹਾ ਹੋ ਗਏ ਜਾਂ ਫਿਰ ਹੋਰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਲੋਕ ਹੋ ਗਏ, ਸੋ ਉਹ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ ਇਹ ਗੱਲਾਂ ਕੱਢ ਕੇ ਤੇ ਉਹਨਾਂ ਨੂੰ ਜਿਹੜੀ ਜਥੇਦਾਰੀ ਦਾ ਜਿਹੜਾ ਅਹੁਦਾ ਹੈਗਾ ਉਹਦੇ ਉੱਤੋਂ ਪਾਸੇ ਕਰਨਾ ਚਾਹੁੰਦੇ ਆ ਅਤੇ ਬਦਨਾਮ ਵੀ ਕਰਨਾ ਚਾਹੁੰਦੇ ਆ। ਸੋ ਇਹਦਾ ਮਤਲਬ ਕੁੱਲ ਮਿਲਾ ਕੇ ਇਹ ਹੈ ਕਿ ਜਿਹੜਾ ਇਹ ਪ੍ਰੀ ਪਲੈਨਡ ਨਹੀਂ ਸੀ, ਇਹ ਸਜ਼ਾਵਾਂ ਹੋਈਆਂ ਜ਼ਰੂਰ ਨੇ। ਕਿਤੇ ਕਿਸੇ ਆਪਾਂ ਇਹ ਵੀ ਨਹੀਂ ਕਹਿੰਦੇ ਪੂਰਾ ਸੈਟੀਸਫਾਈ ਨਹੀਂ ਹੈਗੀ ਸੰਗਤ, ਸਿੱਖ ਸੰਗਤ ਇਹਨਾਂ ਸਜ਼ਾਵਾਂ ਦੇ ਨਾਲ ਸੈਟੀਸਫਾਈ ਨਹੀਂ ਹੈ, ਕਿਉਂਕਿ ਇਹਨਾਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਸੀ। ਬੜੇ ਵੱਡੇ ਕਾਰਨਾਮੇ ਕੀਤੇ ਨੇ ਇਹਨਾਂ ਨੇ। ਇਹਨਾਂ ਨੂੰ ਇਹ ਵੀ ਕਹਿਣਾ ਚਾਹੀਦਾ ਸੀ, ਹੁਕਮ ਹੋਣਾ ਚਾਹੀਦਾ ਸੀ ਭਈ ਆਪਾਂ ਅੱਜ ਤੋਂ ਤੁਹਾਨੂੰ ਇਹ ਹੁਕਮ ਕਰਦੇ ਹਾਂ ਕਿ ਤੁਸੀਂ ਸਿੱਖਾਂ ਦੀ ਰਾਜਨੀਤੀ ਦੇ ਵਿੱਚ ਨਹੀਂ ਆਓਗੇ, ਸਿੱਖ ਕੌਮ ਨੂੰ ਪਿੱਛੇ ਲਾਉਣ ਵਾਲੀਆਂ ਗੱਲਾਂ ਨਹੀਂ ਕਰੋਗੇ ਕਿ ਲਓ ਜੀ ਇੱਕੋ ਇੱਕ ਪੰਥਕ ਪਾਰਟੀ ਹੈ। ਜਿਵੇਂ ਵਿਕਰਮਜੀਤ ਮਜੀਠੀਆ ਕਹਿੰਦਾ ਵੀ ਜਿਹੜੀਆਂ ਤਾਕਤਾਂ ਨੇ, ਵਿਰੋਧੀ ਤਾਕਤਾਂ ਨੇ, ਉਹ ਚਾਹੁੰਦੀਆਂ ਵੀ ਸਿੱਖ ਕੌਮ ਲੀਡਰਲੈਸ ਹੋ ਜੇ। ਉਹ ਲੀਡਰ ਸਿੱਖਾਂ ਦਾ ਕਿਹਨੂੰ ਕਹਿ ਰਹੀ ਹੈ? ਸੁਖਬੀਰ ਬਾਦਲ ਨੂੰ। ਸੋ ਤੁਹਾਨੂੰ ਕਿਸੇ ਵੀ ਐਂਗਲ ਤੋਂ ਲੱਗਦਾ ਵੀ ਸੁਖਬੀਰ ਬਾਦਲ ਜਿਹੜਾ ਸਿੱਖਾਂ ਦਾ ਲੀਡਰ ਹੈ? ਸੋ ਮਤਲਬ ਆਪਣੇ ਆਪ ਨੂੰ ਹੀ ਉਹ ਮੰਨੀ ਜਾਣਾ ਕਿ ਲਓ ਜੀ ਅਸੀਂ ਹੋਈਆਂ, ਧੱਕੇ ਦੇ ਨਾਲ ਫਸੀ ਜਾਣਾ, ਸਿੱਖਾਂ ਦੇ ਲੀਡਰ ਬਣੀ ਜਾਓ, ਕੌਮ ਦੀ ਭਲਾਈ, ਕੌਮ ਦੀ ਭਲਾਈ, ਕੌਮ ਵਾਸਤੇ ਆਹ ਕੀਤਾ, ਵੱਡੇ ਬਾਦਲ ਸਾਹਿਬ ਨੇ ਆਹ ਕੀਤਾ, ਫਕਰੇ ਕੌਮ ਵਾਪਸ ਲੈ ਲਿਆ ਗਿਆ ਨਾ। ਹੁਣ ਫਿਰ ਤੁਸੀਂ ਦੇਖ ਲਓ ਕੀ ਕੀ ਬਣਦਾ ਪਿਆ। ਸੋ ਇਹ ਗੱਲਾਂ ਜਿਹੜੀਆਂ ਨੇ ਉਹ ਸਾਫ਼ ਹੋ ਜਾਂਦੀਆਂ। ਹੁਣ ਦੂਸਰਾ ਮੇਰਾ ਕੁਐਸਚਨ ਹੈਗਾ ਵਿਰਸਾ ਸਿੰਘ ਵਲਟੋਹਾ ਨੂੰ, ਜਿਹੜੇ ਉਸ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਕਿ ਤੁਹਾਡਾ bjp ਦੇ ਨਾਲ ਸੰਬੰਧ ਹੈ, ਤੇ ਫਿਰ ਅੱਗੋਂ ਤਲਖੀ ਦੇ ਵਿੱਚ ਜਥੇਦਾਰ ਸਾਹਿਬ ਕਹਿੰਦੇ ਹਾਂ ਮੇਰੀ ਗੱਲ ਹੁੰਦੀ ਹੈ। ਹੁਣ ਵਿਰਸਾ ਸਿੰਘ ਵਲਟੋਹਾ ਨੂੰ ਪੁੱਛਿਆ ਜਾਵੇ ਵੀ 1997 ਦੇ ਵਿੱਚ ਜੇ ਮੈਂ ਗਲਤ ਨਹੀਂ ਤਾਂ ਅਕਾਲੀ ਦਲ ਦਾ ਗੱਠਜੋੜ ਜਿਹੜਾ bjp ਦੇ ਨਾਲ ਹੋ ਗਿਆ ਸੀ ਤੇ ਉਹ ਰਿਹਾ ਹੁਣ ਤੱਕ ਜਾ ਕੇ ਆ ਜਦੋਂ ਤੱਕ ਕਿਸਾਨੀ ਮਸਲਾ ਨਹੀਂ ਚੱਲਿਆ 21-22 ਦੇ ਵਿੱਚ, ਸੋ ਉਦੋਂ ਜਾ ਕੇ ਟੁੱਟਦਾ। ਇੰਨੇ ਸਾਲ ਤੁਸੀਂ ਵੀ ਤਾਂ bjp ਦੀ ਝੋਲੀ ਦੇ ਵਿੱਚ ਪਏ ਰਹੇ ਹੋ।
ਤੁਸੀਂ ਅੱਜ ਕਹਿੰਦੇ ਪਏ ਹੋ ਵੀ ਜਥੇਦਾਰਾਂ ਦੀ ਗੱਲ ਹੈ, ਕਿ ਤੁਹਾਡੀ ਵੀ ਤਾਂ ਗੱਲ ਹੈ ਸੀ ਨਾ ਹੁਣ ਤੱਕ। ਤੁਸੀਂ ਵੀ ਤਾਂ ਸਿੱਖਾਂ ਦੇ ਵਿਰੋਧ ਦੇ ਵਿੱਚ ਭੁਗਤਣ ਵਾਲੀਆਂ ਇਹਨਾਂ ਪਾਰਟੀਆਂ ਦੇ ਨਾਲ ਘਿਓ ਖਿਚੜੀ ਰਹੇ ਹੋ। ਜੋ bjp ਕਹਿੰਦੀ ਰਹੀ ਉਹ ਪੰਜਾਬ 'ਚ ਲਾਗੂ ਹੁੰਦਾ ਰਿਹਾ। 1999 ਦੇ ਵਿੱਚ ਅਨੰਦਪੁਰ ਸਾਹਿਬ ਜਦੋਂ 300 ਸਾਲਾ ਮਨਾਇਆ ਗਿਆ, ਉਸ ਸਟੇਜ ਦੇ ਉੱਤੇ ਬਹੁਤ ਵੱਡੇ ਵੱਡੇ ਜਿਹੜੇ bjp ਦੇ ਤੇ ਆਰਐਸਐਸ ਦੇ ਲੀਡਰ ਵੇਖੇ ਗਏ ਸੀ। ਉਹ ਕੌਣ ਲਿਆਉਣ ਵਾਲਾ ਸੀਗਾ ਜੀ?
ਮੇਰਾ ਸਵਾਲ ਤੁਹਾਨੂੰ ਇੱਕ ਦਲਜੀਤ ਸਿੰਘ ਜੀ, ਮੈਂ ਕੁਝ ਸਿੱਖ ਵਿਦਵਾਨਾਂ ਨੂੰ ਸੁਣਿਆ ਸੀਗਾ, ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਜੋ ਫੈਸਲਾ, ਜੋ ਰੁਖ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਕਾਲੀ ਦਲ ਦੇ ਖਿਲਾਫ ਰੱਖਿਆ ਗਿਆ, ਉਸ ਤੋਂ ਬਾਅਦ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰਕੇ ਉਹਨਾਂ ਨੂੰ ਜਥੇਦਾਰੀ ਤੋਂ ਸਾਈਡ ਤੇ ਕੀਤਾ ਜਾਵੇ ਤੇ ਇੱਕ ਸੌਫਟ ਕੋਰਨਰ ਰੱਖਣ ਵਾਲੇ ਜਥੇਦਾਰ ਉੱਥੇ ਲਾਇਆ ਜਾਵੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਹੀ ਕਹਿ ਚੁੱਕਿਆ ਤੁਹਾਨੂੰ ਕਿ ਇਹ ਸਾਰਾ ਕੁਝ ਜਿਹੜਾ ਹੋ ਰਿਹਾ ਇਸ ਵੇਲੇ, ਜਿਹੜੀ ਬਦਨਾਮੀ ਹੋ ਰਹੀ ਵਿਰਸਾ ਸਿੰਘ ਵਲਟੋਹਾ ਨੇ, ਇਹ ਮੈਨੂੰ ਲੱਗਦਾ ਦੂਜਾ ਜਾਂ ਤੀਜਾ ਵਾਰ ਹੈ ਜਿਹੜਾ ਹਰਪ੍ਰੀਤ ਸਿੰਘ ਹੋਰਾਂ ਤੇ ਕੀਤਾ। ਇਹਨਾਂ ਨੇ ਸ਼ੁਰੂਆਤ ਪਹਿਲਾਂ ਹੀ ਕਰ ਛੱਡੀ ਅੱਜ ਤੋਂ 2 ਮਹੀਨੇ ਪਹਿਲਾਂ। ਉਦੋਂ ਇਹ ਖਿਲਾਫ ਹੋ ਗਏ ਸੀ ਜਦੋਂ ਇਹਨਾਂ ਦੀ ਮੀਟਿੰਗ ਹੁੰਦੀ ਆ ਪੰਜ ਜਥੇਦਾਰਾਂ ਦੇ ਨਾਲ। ਉਸ ਤੋਂ ਬਾਹਰ ਆਉਂਦਿਆਂ ਹੀ ਵਿਰਸਾ ਸਿੰਘ ਵਲਟੋਹਾ ਨੇ ਕੰਮ ਸ਼ੁਰੂ ਕਰ ਦਿੱਤਾ ਸੀ। ਉਹਦੇ ਵਿੱਚ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਹ ਵੀ ਕਹਿੰਦੇ ਉਦੋਂ ਨਜ਼ਰ ਆਏ, ਭਾਵੁਕ ਹੋਏ, ਤੁਹਾਨੂੰ ਯਾਦ ਹੋਣਾ, ਰੋਏ ਵੀ ਸੀ ਕੈਮਰੇ ਦੇ ਅੱਗੇ, ਉਹਨਾਂ ਨੇ ਅੱਖਾਂ ਪੂੰਝੀਆਂ, ਉਹਨਾਂ ਨੇ ਕਿਹਾ ਕਿ ਮੇਰੀਆਂ ਬੱਚੀਆਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ। ਕੌਣ ਬਣਾ ਰਿਹਾ ਸੀ? ਵਿਰਸਾ ਸਿੰਘ ਵਲਟੋਹਾ ਜਾਂ ਫਿਰ ਅਕਾਲੀ ਦਲ ਵੱਲ ਉਹਨਾਂ ਦਾ ਇਸ਼ਾਰਾ ਸੀਗਾ। ਸੋ ਇਹ ਉਦੋਂ ਤੋਂ ਸ਼ੁਰੂ ਹੋਇਆ ਹੋਇਆ ਕੰਮ ਆ ਤੇ ਉਸ ਤੋਂ ਬਾਅਦ ਫਿਰ ਜਿਹੜੇ ਇਹ ਫੈਸਲੇ ਹੁਣ ਲੈ ਲਏ ਗਏ ਆ, ਜਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਤਨਖਾਹ ਲਾਈ ਗਈ, ਜਿਹੜੀਆਂ ਸਜ਼ਾਵਾਂ ਸੁਣਾਈਆਂ ਗਈਆਂ, ਮੈਂ ਪਹਿਲਾਂ ਹੀ ਕਹੀ ਵੀ ਭਾਵੇਂ ਕੌਮ ਸੈਟੀਸਫਾਈ ਨਹੀਂ, ਪਰ ਫਿਰ ਵੀ ਇਹ ਕੀਤਾ ਗਿਆ ਕੰਮ ਅਕਾਲ ਤਖਤ ਦੇ ਉੱਤੋਂ, ਸੋ ਆਪਾਂ ਨੂੰ ਮੰਨਣਾ ਵੀ ਚਾਹੀਦਾ। ਤੇ ਇਸ ਤੋਂ ਬਾਅਦ ਹੁਣ ਜਿਹੜਾ ਹੈ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਜਿਹੜੀ ਕੋਸ਼ਿਸ਼ ਹੈਗੀ ਆ ਉਹ ਕੀਤੀ ਜਾ ਰਹੀ ਹੈ। ਅਹੁਦੇ ਤੋਂ ਉਹਨਾਂ ਨੂੰ ਬਰਖਾਸਤ ਕਰਨ ਦੀਆਂ ਜਾਂ ਫਿਰ ਲਾਹ ਕੇ ਲਾਂਭੇ ਕਰਨ ਦੀਆਂ, ਜਾਂ ਉਹ ਇਸ ਤਰ੍ਹਾਂ ਕਰ ਦੇਣਗੇ ਜਿਵੇਂ ਉਦੋਂ ਗਿਆਨੀ ਜੀ ਨੇ ਕਹਿ ਦਿੱਤਾ ਸੀ ਵੀ ਲਓ ਮੈਂ ਛੱਡਦਾ, ਮੈਂ ਅੱਜ ਤੋਂ ਜਥੇਦਾਰੀ ਛੱਡੀ, ਕਿਹਾ ਸੀ ਨਾ ਉਹਨਾਂ ਨੇ ਵੀ ਲੈ ਜਾਓ ਮੇਰੀ ਸਿਕਿਉਰਿਟੀ ਵੀ ਲੈ ਜਾਓ ਵਾਪਸ। ਸੋ ਹੁਣ ਇਹ ਚਾਹਿਆ ਜਾ ਰਿਹਾ ਵੀ ਆਪਣੇ ਆਪ ਹੀ ਉਹ ਕਹਿ ਦੇਣ ਵੀ ਆਪਾਂ ਜਾਈਏ, ਮੈਂ ਛੱਡ ਦੇਣਾ ਚਾਹੁੰਦਾ। ਪਰ ਦੂਸਰੇ ਪਾਸੇ ਗੱਲ ਫੇਰ ਉੱਥੇ ਆ ਜਾਂਦੀ ਹੈ ਵੀ ਜੇਕਰ ਜਥੇਦਾਰ ਸਾਹਿਬ ਮੁਤਾਬਕ ਉਹਨਾਂ ਦੀ ਪ੍ਰਧਾਨ ਮੰਤਰੀ ਨਾਲ ਗੱਲ ਹੁੰਦੀ ਹੈ ਤੇ ਮੈਨੂੰ ਨਹੀਂ ਲੱਗਦਾ ਫਿਰ ਇਹਨਾਂ ਨੂੰ ਜਿਹੜੇ ਇਹ ਅਹੁਦੇ ਛੱਡਣ ਦੀ ਲੋੜ ਹੈਗੀ ਹੈ। ਸੋ ਡਾਇਰੈਕਟ ਜਿਹੜੀ ਕਮਾਨ, ਆਪਾਂ ਪਿਛਲੇ 1-2 ਸਾਲ ਤੋਂ ਗੱਲ ਕਰਦੇ ਆ ਰਹੇ ਇਹਦੇ ਉੱਤੇ ਕਿ ਜੇ ਅੱਜ ਬਾਦਲ ਪਰਿਵਾਰ ਦੇ ਹੱਥੋਂ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਨਿਕਲ ਜਾਂਦੀ ਹੈ ਤਾਂ ਉਹ ਡਾਇਰੈਕਟ bjp ਦੇ ਹੱਥ 'ਚ ਜਾਊਗੀ ਤੇ ਇਹ ਨਲਾਇਕੀ ਜਿਹੜੀ ਆ ਉਹ ਅਕਾਲੀ ਦਲ ਦੀ ਹੋਣੀ, ਬਾਦਲ ਪਰਿਵਾਰ ਦੀ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਇਹਦੇ ਛੁੱਟਣਾ ਨਹੀਂ ਚਾਹੀਦਾ ਜਾਂ ਇਹਨਾਂ ਦੇ ਕੋਲ ਹੀ ਰਹੇ। ਸਾਡਾ ਇੱਧਰ ਵੀ ਘੱਟ ਹੈ, ਸਾਡਾ ਉੱਧਰ ਵੀ ਘੱਟ ਹੈ, ਉੱਧਰ ਜ਼ਿਆਦਾ ਘੱਟ ਹੈ, ਠੀਕ ਹੈ। ਸੋ ਜੇ ਇਹ ਡਾਇਰੈਕਟ ਉਹਨਾਂ ਦੇ ਜਿਹੜੇ ਸੰਪਰਕ ਚ ਆ ਜਾਂਦੇ ਨੇ ਤੇ ਫਿਰ ਭਾਈ ਅੱਗੇ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਏਗਾ ਇਹ ਤੁਸੀਂ ਆਪ ਸੋਚ ਸਕਦੇ ਹੋ। ਸੋ ਇਹਨਾਂ ਨੂੰ ਵੀ ਇਹੀ ਸਵਾਲ ਜਿਹੜਾ ਮੇਰਾ ਹੈਗਾ ਮੈਂ ਅਖੀਰ ਦੇ ਵਿੱਚ ਫਿਰ ਕਰ ਦਵਾਂ ਕਿ ਤੁਹਾਡੇ ਵੀ ਲੰਬੇ ਸਬੰਧ ਰਹੇ ਨੇ 20-25 ਸਾਲ ਤੁਸੀਂ bjp ਦੀ ਝੋਲੀ ਦੇ ਵਿੱਚ ਪਏ ਹੋ, ਬੜੇ ਜਿਹੜੇ ਫੈਸਲੇ ਜਿਹੜੇ ਸਿੱਖਾਂ ਦੇ ਖਿਲਾਫ, ਪੰਜਾਬ ਦੇ ਖਿਲਾਫ ਹੋਏ, ਸੋ ਸਾਰੇ ਤੁਸੀਂ ਕੀਤੇ ਨੇ ਤੇ ਤੁਸੀਂ ਕਿਸ ਪਾਸਿਓਂ ਦੁੱਧ ਦੇ ਧੁਲੇ ਹੋਏ ਹੋ ਵਿਰਸਾ ਸਿੰਘ ਵਲਟੋਹਾ ਜੀ? ਜੀ।
ਜੀ ਜੀ, ਤੁਹਾਨੂੰ ਧੰਨਵਾਦ ਕਰਦੇ ਹਾਂ। ਤੁਸੀਂ ਕਹਿ ਲਓ ਕਿ ਹਰ ਇਸ਼ੂ ਨੂੰ ਬਹੁਤ ਹੀ ਕਹਿ ਲਓ ਗਹਿਰਾਈ 'ਚ ਉਤਰ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹੋ। ਕੋਈ ਇੱਕ ਪਾਸੇ ਹੋ ਕੇ ਜਾਂ ਕਹਿ ਲਓ ਕਿ ਸਿਰਫ ਇੱਕ ਦੇ ਖਿਲਾਫ ਹੋ ਕੇ ਨਹੀਂ ਬੋਲਦੇ, ਤੁਸੀਂ ਹਰ ਪਾਸੇ ਕਹਿ ਲਓ ਕਿ ਜੋ ਅਸਲ ਸੱਚਾਈ ਹੁੰਦੀ ਹੈ, ਤੁਸੀਂ ਅਸਲ ਪੱਖ ਨੂੰ ਹੀ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹੋ। ਤੁਹਾਡਾ ਧੰਨਵਾਦ। ਤੁਹਾਡੇ ਇਹੀ ਵਿਚਾਰ ਸਾਡੇ ਦਰਸ਼ਕਾਂ ਨੂੰ ਪਸੰਦ ਵੀ ਆਉਂਦੇ ਨੇ। ਤੇ ਹੁਣ ਵੇਲਾ ਹੋ ਗਿਆ ਇਜਾਜ਼ਤ ਲੈਣ ਦਾ। ਧੰਨਵਾਦ ਤੁਹਾਡਾ ਵੀ ਤੇ Pride Punjab TV ਦੇ ਦਰਸ਼ਕਾਂ ਦਾ ਵੀ।
Thank you ਜੀ, thank you, ਤੁਹਾਡਾ ਵੀ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।